Jagbani ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ, ਮੈਂ ਹਾਂ ਵਰੁਣ ਭੱਟ। ਪਾਣੀਆਂ ਦੇ ਮੁੱਦੇ ਨੂੰ ਲੈ ਕੇ ਕਿਸਾਨ ਇੱਕ ਵਾਰ ਫੇਰ ਚੰਡੀਗੜ੍ਹ ਦਾ ਕੂਚ ਜਿਹੜਾ ਹੈਗਾ ਕਰ ਚੁੱਕੇ ਨੇ। ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਕਿ ਕਿਸ ਤਰੀਕੇ ਦੇ ਨਾਲ ਮੋਹਾਲੀ ਦੇ ਵਿੱਚ ਜਿਹੜਾ ਹੈਗਾ ਫਿਲਹਾਲ ਚੰਡੀਗੜ੍ਹ ਮੋਹਾਲੀ ਬਾਰਡਰ ਤੇ ਕਿਸਾਨਾਂ ਨੇ ਧਰਨਾ ਲਗਾਇਆ ਹੋਇਆ। ਤਾਂ ਲਗਾਤਾਰ ਚਾਹੇ ਐਸ ਵਾਈ ਐਲ ਦਾ ਮੁੱਦਾ ਹੋਵੇ, ਪਾਣੀ ਦਾ ਪੱਧਰ ਜੋ ਪੰਜਾਬ ਦੇ ਵਿੱਚ ਜ਼ਮੀਨਾਂ ਦਾ ਨੀਚੇ ਜਾ ਰਿਹਾ ਉਹ ਉਹ ਮੁੱਦਾ ਹੋਵੇ, ਤਾਂ ਉੱਥੇ ਹੀ ਦੂਜੇ ਪਾਸੇ ਅੱਜ ਚੰਡੀਗੜ੍ਹ ਦੇ ਵਿੱਚ ਕੇਂਦਰੀ ਟੀਮ ਜਿਹੜੀ ਹੈਗੀ ਆ ਉਹ ਚੰਡੀਗੜ੍ਹ ਦੇ ਵਿੱਚ ਪਹੁੰਚੀ ਹੋਈ ਹੈ। ਸਾਡੇ ਨਾਲ ਬਲਬੀਰ ਸਿੰਘ ਰਾਜੇਵਾਲ ਜੀ ਹਨ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਫਿਲਹਾਲ ਇੱਕ ਤਸਵੀਰ ਮੈਂ ਦਿਖਾਣਾ ਚਾਹੂੰਗਾ ਕਿਸ ਤਰੀਕੇ ਦੇ ਨਾਲ ਕਿਸਾਨ ਧਰਨੇ ਤੇ ਬੈਠੇ ਨੇ ਤੇ ਰਾਜੇਵਾਲ ਜੀ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਫਿਲਹਾਲ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਤਖਤੀਆਂ ਹੱਥਾਂ ਦੇ ਵਿੱਚ ਲੈ ਕੇ ਕਿਸਾਨ ਇੱਥੇ ਪੁੱਜੇ ਨੇ। ਤਾਂ ਤੁਸੀਂ ਸਾਫ਼ ਤੌਰ ਤੇ ਦੇਖ ਸਕਦੇ ਹੋ ਕਿ ਧਾਰਾ ਅਠੱਤਰ, ਉਨਾਸੀ, ਅੱਸੀ ਰੱਦ ਕਰਨ ਦੀ ਮੰਗ ਜਿਹੜੀ ਹੈਗੀ ਆ ਉਹ ਕਿਸਾਨ ਕਰ ਰਹੇ ਨੇ। ਤਾਂ ਉੱਥੇ ਹੀ ਹੱਥਾਂ ਦੇ ਵਿੱਚ ਜਿੱਥੇ ਤਖਤੀਆਂ ਫੜੀਆਂ ਹੋਈਆਂ ਨੇ, ਤਾਂ ਸਾਫ਼ ਤੌਰ ਤੇ ਪੰਜਾਬ ਦਾ ਜੋ ਪਾਣੀ ਦਾ ਪੱਧਰ ਨੀਚੇ ਗਿਰ ਰਿਹਾ ਉਸ ਨੂੰ ਲੈ ਕੇ ਜਿਹੜਾ ਹੈਗਾ ਉਹ ਮੰਗ ਕਰ ਰਹੇ ਨੇ। ਸਾਡੇ ਨਾਲ ਬਲਬੀਰ ਸਿੰਘ ਰਾਜੇਵਾਲ ਜੀ ਹਨ। ਰਾਜੇਵਾਲ ਜੀ, ਲਗਾਤਾਰ ਪਾਣੀ ਦਾ ਪੱਧਰ ਜੋ ਨੀਚੇ ਗਿਰ ਰਿਹਾ ਤੇ ਦੂਜੇ ਪਾਸੇ ਐਸ ਵਾਈ ਐਲ ਦਾ ਮੁੱਦਾ, ਅੱਜ ਕੇਂਦਰੀ ਟੀਮ ਚੰਡੀਗੜ੍ਹ ਦੇ ਵਿੱਚ ਵੀ ਹੈਗੀ ਹੈ।
ਇੱਥੇ ਰੇੜਕਾ ਖੜਾ ਕਰਕੇ ਚੋਣਾਂ ਕਰਕੇ ਉਰੇ ਹਾਲਾਤ ਵਿਗਾੜਨੇ ਚਾਹੁੰਦੀ ਹੈ ਪੰਜਾਬ ਦੇ।
ਐਸ ਵਾਈ ਐਲ ਨਾ ਨਿਕਲੀ ਹੈ, ਨਾ ਨਿਕਲਣ ਦੇਣੀ ਹੈ ਕਿਸੇ ਨੇ। ਇਹ ਇਹਦਾ ਤਕੜਾ ਬਾਰ-ਬਾਰ ਆ ਕੇ ਕੇਂਦਰ ਵਾਲੇ ਪੰਜਾਬ ਨੂੰ ਛੇੜਦੇ ਨੇ,
ਜਦ ਵੀ ਇਹ ਚੋਣਾਂ ਆਉਂਦੀਆਂ ਨੇ, ਕੋਈ ਨਾ ਕੋਈ ਇੱਥੇ ਸ਼ੂਸ਼ਾ ਛੱਡ ਕੇ ਪੰਜਾਬ ਦਾ ਮਾਹੌਲ ਖਰਾਬ ਕਰਕੇ ਇਹ ਵੋਟਾਂ ਪ੍ਰਾਪਤ ਕਰਦੇ ਨੇ।
ਇਹ ਕਿਸੇ ਕੀਮਤ ਤੇ ਨਿਕਲ ਨਹੀਂ ਸਕਦੀ। ਅਫਸੋਸ ਇਹ ਹੈ ਵੀ ਉਹ ਇਹ ਨਹੀਂ ਸਮਝਦੇ ਇਸ ਐਸ ਵਾਈ ਐਲ ਕਿੰਨਾ ਖੂਨ ਵਹਿ ਚੁੱਕਾ, ਪੰਜਾਬ ਦੇ ਹਾਲਾਤ ਤੀਹ ਸਾਲ ਖਰਾਬ ਰਹੇ, ਇੱਥੇ ਆਪਰੇਸ਼ਨ ਬਲੂ ਸਟਾਰ ਹੋ ਗਿਆ, ਦਿੱਲੀ ਦੰਗੇ ਹੋ ਗਏ, ਬੋਕਾਰੋ ਦੰਗੇ ਹੋ ਗਏ, ਕਾਨਪੁਰ ਦੰਗੇ ਹੋ ਗਏ, ਇਹਦੇ ਬਾਵਜੂਦ ਉਹ ਸਾਨੂੰ ਫੇਰ ਆ ਕੇ ਮੁੜ ਮੁੜ ਛੇੜਦੇ ਆ, ਜਦੋਂ ਉਹਨਾਂ ਨੂੰ ਪਤਾ ਵੀ ਪੰਜਾਬ ਦੇ ਲੋਕਾਂ ਨੇ ਨਹੀਂ ਨਿਕਲਣ ਦੇਣੀ।
ਹੁਣ ਵੀ ਇਹਨਾਂ ਦੀ ਚਾਲ ਹੈ ਸੈਂਟਰ ਸਰਕਾਰ ਦੀ। ਅੱਜ ਇਹਨਾਂ ਨੂੰ ਕੀ ਲੋੜ ਸੀ ਉਰੇ ਮੀਟਿੰਗ ਕਰਨ ਦੀ? ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਸਾਰੇ ਪੰਜਾਬ ਦੇ ਲੋਕ ਸੰਗਤਾਂ ਮਨਾ ਰਹੀਆਂ ਨੇ, ਸਾਰੇ ਪੰਜਾਬ ਦਾ ਧਿਆਨ ਉਧਰ ਲੱਗਿਆ ਹੋਇਆ ਹੈ। ਇਹਨਾਂ ਨੇ ਅੱਜ ਦੇ ਦਿਨ ਦੀ ਉਰੇ ਮੀਟਿੰਗ ਰੱਖ ਕੇ ਪੰਜਾਬ ਦੇ ਮੁੱਖ ਮੰਤਰੀ ਨੂੰ ਤੇ ਹਰਿਆਣੇ ਦੇ ਮੁੱਖ ਮੰਤਰੀ ਨੂੰ ਸੱਦ ਕੇ ਇਹ ਬਹੁਤ ਗਲਤ ਕੰਮ ਕੀਤਾ ਅੱਜ ਦਾ ਦਿਨ ਚੁਣਿਆ ਜਿਹੜਾ ਇਹਨਾਂ ਨੇ।
ਔਰ ਫਿਰ ਅਸੀਂ ਸੰਵਿਧਾਨਕ ਗੱਲ ਕਰਦੇ ਹਾਂ, ਅਸੀਂ ਪੁੱਛਦੇ ਹਾਂ ਵੀ ਸੰਵਿਧਾਨ ਦੇਖੋ ਕੀ ਕਹਿੰਦਾ। ਤੁਸੀਂ ਆਪ ਮੰਨਦੇ ਹੋ ਵੀ ਸੈਵਨਥ ਸ਼ਡਿਊਲ 'ਚ ਸਤਾਰਾਂ ਨੰਬਰ ਤੇ ਲਿਖਿਆ ਪਾਣੀ, ਇਹ ਸਟੇਟ ਸਬਜੈਕਟ ਹੈ, ਤੁਸੀਂ ਦਖਲ ਨਹੀਂ ਦੇ ਸਕਦੇ। ਸਾਡੇ ਦਰਿਆ ਨਾ ਇੰਟਰਸਟੇਟ ਰਿਵਰਸ ਨੇ, ਨਾ ਕੋਈ ਸਟੇਟ ਰਾਈਪੇਰੀਅਨ ਹੈ।
ਇਹਨਾਂ ਦੀਆਂ ਚਾਲਾਂ ਪੰਜਾਬੀ ਸਿਰੇ ਨਹੀਂ ਲੱਗਣ ਦੇਣਗੇ, ਕਿਉਂਕਿ ਪਾਣੀ ਦੇ ਮਾਲਕ ਅਸੀਂ ਆ।
ਕੇਂਦਰ ਸਰਕਾਰ ਤਿਕੜਮਬਾਜੀ ਨਾਲ ਆਪਣੇ ਕੋਲ ਅਧਿਕਾਰ ਲੈ ਕੇ ਦਖਲ ਦਿੰਦੀ ਹੈ।
ਤਿੰਨ ਦਰਿਆਵਾਂ ਦੇ ਪਾਣੀ ਦੇ ਮਾਲਕ ਪੰਜਾਬੀ ਨੇ।
ਇਹ ਬੰਦ ਕਰੇ ਕਿ ਇਸ ਵੇਲੇ ਪੰਜਾਬ ਦਾ ਪਾਣੀ ਆਪ ਇਹ ਐਡਮਿਟ ਕੀਤਾ ਪਾਰਲੀਮੈਂਟ 'ਚ ਵੀ ਕ੍ਰਿਟੀਕਲ ਸਟੇਜ ਤੇ ਪਹੁੰਚਿਆ।
ਕਾਨੂੰਨ ਕਹਿੰਦਾ ਵੀ ਪੰਜਾਬ ਦੇ ਲੋਕ ਇਹਦੇ ਮਾਲਕ ਨੇ ਪਾਣੀ ਦੇ। ਹੁਣ ਤੱਕ ਅਸੀਂ ਅਣਗਹਿਲੀ ਵਰਤੀ, ਕਿਉਂਕਿ ਹੇਠਲਾ ਧਰਤੀ ਦਾ ਪਾਣੀ ਅਸੀਂ ਕੱਢ ਕੱਢ ਕੇ ਉਹਨੂੰ ਅੱਜ ਤੀਜੀ ਤਹਿ ਚੋਂ ਕੱਢ ਰਿਹਾ, ਮਕਾਉਣ ਦੇ ਕੰਢੇ ਪਹੁੰਚ ਚੁੱਕਿਆ।
ਇਸ ਕਰਕੇ ਪੰਜਾਬ ਹੁਣ ਅਫੋਰਡ ਨਹੀਂ ਕਰ ਸਕਦਾ। ਅਸੀਂ ਕਹਿੰਦੇ ਹਾਂ ਵੀ ਪਹਿਲਾਂ ਪਾਣੀ ਦੇ ਮਾਲਕ ਹੀ ਡਿਕਲੇਅਰ ਕਰੋ, ਫਿਰ ਅਸੀਂ ਆਪਣੀ ਲੋੜ ਪੂਰੀ ਕਰਕੇ ਹਰਿਆਣੇ ਨੂੰ ਵੀ ਦੇਵਾਂਗੇ, ਰਾਜਸਥਾਨ ਨੂੰ ਵੀ ਦੇਵਾਂਗੇ, ਅਸੀਂ ਇਨਕਾਰ ਨਹੀਂ ਕਰਦੇ।
ਹੁਣ ਸਾਨੂੰ ਯਾਦ ਆਇਆ ਵੀ ਜਿਹੜਾ ਸਾਡਾ ਪਾਣੀ ਰਾਜਸਥਾਨ ਵਾਲੇ ਫ੍ਰੀ ਵਰਤੀ ਜਾਂਦੇ ਨੇ, ਪੰਜਾਹ ਪਰਸੈਂਟ ਤੋਂ ਉੱਪਰ ਜਾ ਰਿਹਾ, ਤੇ ਹਰਿਆਣੇ ਵਾਲਿਆਂ ਨੂੰ ਜਿੰਨਾ ਹਿੱਸਾ ਆਉਂਦਾ ਸੀ ਸਾਡੇ ਭਾਈ ਨੇ, ਉਦੋਂ ਵੱਧ ਲੈ ਰਹੇ ਨੇ।
ਤੁਸੀਂ ਆਪਣੀ ਸਪੀਚ ਦੇ ਵਿੱਚ ਇੱਕ ਗੱਲ ਕਹੀ ਕਿ ਤੁਸੀਂ ਅੱਜ ਬਹੁਤ ਭਾਵੁਕ ਦਿਖੇ ਕਿ ਐਸ ਵਾਈ ਐਲ ਜਿਹੜੀ ਹੈਗੀ ਨਾ ਕਦੀ ਬਣਨੀ ਨਾ ਬਣਨ ਦੇਣੀ ਹੈ, ਤੇ ਤੁਸੀਂ ਇਹ ਵੀ ਕਿਹਾ ਕਿਸਾਨਾਂ ਨੂੰ ਕਿ ਜਿੰਨਾ ਮੈਨੂੰ ਵਰਤ ਸਕਦੇ ਹੋ ਵਰਤ ਲਓ। ਇਸ ਮੁੱਦੇ ਨੂੰ ਲੈ ਕੇ ਤੁਸੀਂ ਅੱਜ ਬਹੁਤ ਭਾਵੁਕ ਦਿਖੇ।
ਆ ਨਵਾਂ ਹੀ ਪੰਗਾ ਹੋਰ ਪਾ ਰਹੇ ਨੇ ਸਾਡੇ ਤੇ, ਐਸ ਵਾਈ ਐਲ ਦੀ ਤਲਵਾਰ ਲਮਕਾ ਕੇ ਰੱਖਦੇ ਨੇ ਪੰਜਾਬੀਆਂ ਤੇ, ਕਿਉਂਕਿ ਉਹਦੇ ਨਾਲ ਉਰੇ ਮਾਹੌਲ ਖਰਾਬ ਹੋਣ ਦਾ ਡਰ ਹੈ ਪੰਜਾਬ ਦਾ।
ਮੇਰੀ ਨਹੀਂ ਭਾਵੁਕ ਨਹੀਂ, ਮੈਂ ਅਸਲੀ ਦੱਸੀ ਮੇਰੀ ਜਿੱਦਾਂ ਦੀ ਸਿਹਤ ਹੈ, ਜਿੱਥੇ ਕਿ ਮੈਂ ਪਹੁੰਚ ਗਿਆ, ਮੇਰੀ ਹਾਰਟ ਦੀ ਪ੍ਰੋਬਲਮ ਹੈ, ਟੈਸਟ ਟੁਸਟ ਕਰਾਏ ਹੈ, ਤੋ ਇਹਦਾ ਬੰਦੇ ਨੂੰ ਤਿਆਰ ਹੋਣਾ ਚਾਹੀਦਾ। ਮੈਂ ਸਾਰੀ ਉਮਰ ਲਾਤੀ ਕਿਸਾਨੀ ਵਾਸਤੇ, ਮੈਂ ਚਾਹੁੰਦਾ ਵੀ ਇਹ ਇਸੇ ਲੇਖੇ ਲੱਗ ਜੇ, ਹੁਣ ਹੋਰ ਇਹ ਤੋਂ ਕੀ ਕਰਨਾ, ਲੈ ਕੇ ਕੀ ਜਾਣਾ ਦੁਨੀਆ 'ਚ।
ਪਹਿਲਾਂ ਐਸ ਵਾਈ ਐਲ ਤੋਂ ਹੀ ਛਿੜਕੇ ਰੇੜਕਾ, ਬਹੁਤ ਵੱਡਾ ਨੁਕਸਾਨ ਹੋਇਆ ਪੰਜਾਬ ਦੀ ਨੌਜਵਾਨੀ ਦਾ।
ਤੇ ਤੁਸੀਂ ਇਹ ਵੀ ਕਿਹਾ ਕਿ ਬਹੁਤ ਗੱਲਾਂ ਕਰਨੀਆਂ ਨੇ ਕਿਸਾਨਾਂ ਨਾਲ, ਕਿਹੜੀਆਂ ਗੱਲਾਂ ਨੇ?
ਹੁਣ ਮਸਾਂ ਸ਼ਾਂਤੀ ਬਣੀ ਸੀ ਪੰਜਾਬ ਦੇ ਵਿੱਚ, ਇਹ ਦੁਬਾਰੇ ਫੇਰ ਮਾਹੌਲ ਵਿਗਾੜਨ ਦੀ ਚਾਲ ਚੱਲ ਰਹੇ
ਉਹ ਉਹ ਹੁਣ ਕਰਾਂਗੇ, ਹੁਣ ਕਰਾਂਗੇ ਕਰਾਂਗੇ।
ਕੀ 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 ਲੱਗਦਾ ਰਾਜੇਵਾਲ ਸਾਹਿਬ, ਇਹਦਾ ਇਹ ਮਸਲੇ ਦਾ ਹੱਲ ਜਿਹੜਾ ਹੈਗਾ ਕਿਉਂ ਨਹੀਂ ਨਿਕਲ ਰਿਹਾ?
ਨੇ, ਪਰ ਇਹਨਾਂ ਦੀਆਂ ਚਾਲਾਂ ਪੂਰੀਆਂ ਨਹੀਂ ਹੋਣੀਆਂ। ਮਾਨ ਕਸਮੀਆਂ ਇਹਦੇ ਪਾਣੀ ਦੇ
ਸਿਰਫ ਸਿਆਸਤ ਹੋ ਰਹੀ ਹੈ ਇਸ ਤੇ?
ਸਿਰਫ ਰਾਜਨੀਤੀ ਹੋ ਰਹੀ ਹੈ, ਕੇਂਦਰ ਬੇਈਮਾਨ ਹੈ।
ਤੇ ਜਿਹੜਾ ਫਰੀ ਜਾ ਰਿਹਾ ਪਾਣੀ, ਅੰਗਰੇਜ਼ਾਂ ਦੇ ਰਾਜ ਦੇ ਵਿੱਚ ਰਾਜਸਥਾਨ ਪੈਸੇ ਦੇ ਕੇ ਪਾਣੀ ਲੈਂਦਾ ਰਿਹਾ, ਪੀਣ ਵਾਸਤੇ ਪਾਣੀ ਮੰਗਦੇ।
ਜਿਹੜੀ ਵੀ ਸਰਕਾਰ ਕੇਂਦਰ ਚ ਹੁੰਦੀ ਹੈ, ਉਹ ਪੰਜਾਬ ਨਾਲ ਠੱਗੀ ਲਾਉਣ ਵੇਲੇ ਉਹਨਾਂ ਉਹ ਧਨੀ ਰਾਮ ਚਾਤਰਿਕ ਦੀ ਗੱਲ ਹੈ ਨਾ, ਤੇਰੀਆਂ ਹੀ ਤੇਰੀਆਂ ਹੀ ਬੋਟੀਆਂ ਤੇ ਦੰਦ ਹੈ ਨਹੀਂ ਸਾਰਿਆਂ ਦੇ।
ਅੱਜ ਸਾਡੀਆਂ ਕਮਜ਼ੋਰ ਜੋ ਸਰਕਾਰਾਂ ਬਣੀਆਂ ਨੇ ਪਿੱਛੇ, ਉਹ ਫਰੀ ਤੇ
ਪੰਜਾਬ ਨੂੰ ਬੁਰਕ ਮਾਰਨ ਵਾਸਤੇ ਕਿਸੇ ਨੂੰ ਤਕਲੀਫ ਨਹੀਂ ਹੁੰਦੀ।
ਤੁਹਾਨੂੰ ਮਹਿਸੂਸ ਹੁੰਦਾ ਇਹ ਕਿ ਜਦੋਂ ਪੰਜਾਬ ਦੇ ਕਿਸਾਨ ਦੀ ਜ਼ਰੂਰਤ ਸੀ ਉਦੋਂ ਵਰਤਿਆ ਤੇ ਹੁਣ ਪੁੱਛ ਨਹੀਂ ਕਰ ਰਹੇ ਕਿਸਾਨਾਂ ਦੀ?
ਜਾ ਰਿਹਾ। ਅੱਜ ਵਾਲੀ ਸਰਕਾਰ ਸਾਡੇ ਭਗਵੰਤ ਸਿੰਘ ਮਾਨ ਜੀ ਜਾ ਕੇ ਗੰਗਾ ਨਗਰ ਕਹਿੰਦੇ ਪੰਜਾਬ ਦਾ ਪਾਣੀ ਤੁਹਾਨੂੰ ਰਾਜਸਥਾਨ ਵਾਲਿਓ ਸਾਡੀ ਸਰਕਾਰ ਬਣਾ ਦਿਓ, ਤੁਹਾਨੂੰ ਪਾਣੀ ਹੋਰ ਟੇਢਾ ਕਰ ਦਾਂਗੇ।
ਹਾਂ, ਬਿਲਕੁਲ ਇਹੀ ਹੈ। ਪੰਜਾਬ ਨੇ ਇੱਥੋਂ ਇਸ ਦੇਸ਼ ਦਾ ਢਿੱਡ ਭਰਿਆ। ਜਦੋਂ ਫੂਡ ਡੈਫਿਸਿਟ ਸੀ, ਅਸੀਂ ਫੂਡ ਸਰਪਲਸ ਚ ਲਿਆਂਦੇ, ਹਮੇਸ਼ਾ ਪੰਜਾਹ ਪਰਸੈਂਟ ਤੋਂ ਜ਼ਿਆਦਾ ਅਸੀਂ ਕੰਟਰੀਬਿਊਟ ਕਰਦੇ ਰਹੇ।
ਤੇ ਦਿੱਲੀ ਦੇ ਵਿੱਚ ਸਾਡਾ ਪਾਣੀ ਫ੍ਰੀ ਜਾ ਰਿਹਾ।
ਤੇ ਹੁਣ ਜਦੋਂ ਪਾਣੀ ਖਤਮ ਹੋ ਗਿਆ, ਉਹ ਆਪ ਐਡਮਿਟ ਕਰਦੇ ਨੇ, ਤੇ ਫਿਰ ਸਾਡੇ ਨਾਲ ਫਿਰ ਧੱਕਾ ਕਰ ਰਹੇ ਨੇ।
ਦਿੱਲੀ ਵਾਲੇ ਕਿੱਦਾਂ ਧੱਕਾ ਕਰ ਰਹੇ ਨੇ। ਹਿਮਾਚਲ ਚੋਂ ਜਿਹੜਾ ਪਾਣੀ ਦਿੱਲੀ ਨੂੰ ਜਾਂਦਾ ਉਹਦੇ ਪੈਸੇ ਦੇ ਰਹੇ
ਇਹ ਤੋਂ ਬਾਅਦ ਹੋਰ ਕੀ ਹੋਏਗਾ?
ਆਖਰੀ ਸਵਾਲ ਹੈ, ਤੁਸੀਂ ਮੈਮੋਰੈਂਡਮ ਦੇਣ ਜਾਓਗੇ ਟੀਮ ਨੂੰ, ਜੇ ਉਹ ਨਹੀਂ ਐਕਸੈਪਟ ਹੁੰਦਾ ਅਗਲੀ ਰਣਨੀਤੀ ਕੀ ਰਹੇਗੀ?
ਨੇ, ਪੰਜਾਬ ਦਾ ਪਾਣੀ ਫ੍ਰੀ ਵਰਤਿਆ ਜਾ ਰਿਹਾ। ਪੰਜਾਬ ਨਾਲ ਥਾਂ ਥਾਂ ਤੇ ਧੱਕਾ ਕੀਤਾ ਜਾ ਰਿਹਾ ਹੈ।
ਪੱਕਾ ਮੋਰਚਾ ਲਾਉਂਗੇ?
ਪੱਕਾ ਮੋਰਚਾ ਅਠਾਰਾਂ ਤਰੀਕ ਤੋਂ ਤੈਅ ਹੈ।
ਇਹ ਧੱਕੇ ਦਾ ਜਵਾਬ ਦੇਣ ਵਾਸਤੇ ਸਾਰੇ ਪੰਜਾਬੀ ਇਕੱਠੇ ਹੋ ਕੇ ਅਠਾਰਾਂ ਜਨਵਰੀ ਨੂੰ ਚੰਡੀਗੜ੍ਹ ਦੇ ਵਿੱਚ ਆਪਾਂ ਧਰਨਾ ਲਾ ਰਹੇ ਹਾਂ।
ਅਠਾਰਾਂ ਤਰੀਕ, ਅਠਾਰਾਂ ਜਨਵਰੀ ਤੋਂ ਪੱਕਾ ਮੋਰਚਾ ਲਾਵਾਂਗੇ।
ਉਹਦੇ ਵਿੱਚ ਆਪਾਂ ਜਿਵੇਂ ਦਿੱਲੀ ਜਿੱਤ ਕੇ ਆਏ ਤੇ ਉਸੇ ਲੋਕ ਪਾਣੀਆਂ ਦਾ ਮੋਰਚਾ ਵੀ ਆਪਾਂ ਜਿੱਤਣਾ।
ਤਾਂ ਇਹ ਸਨ ਕਿਸਾਨ ਆਗੂ ਬਲਬੀਰ ਸਿੰਘ ਰਾਜੇਵਾਲ, ਸਾਫ਼ ਤੌਰ ਤੇ ਕਹਿੰਦੇ ਨਜ਼ਰ ਆ ਰਹੇ ਨੇ ਇਹ ਜਿਹੜਾ ਪਾਣੀਆਂ ਦਾ ਮਸਲਾ ਹੈਗਾ ਜੇਕਰ ਇਹ ਸੋਲਵ ਨਹੀਂ ਹੁੰਦਾ ਤਾਂ ਅਠਾਰਾਂ ਜਨਵਰੀ ਤੋਂ ਕਿਸਾਨਾਂ ਵੱਲੋਂ ਪੱਕਾ ਮੋਰਚਾ ਜਿਹੜਾ ਹੈਗਾ ਕੇਂਦਰ ਸਰਕਾਰ ਖਿਲਾਫ ਲਗਾਉਣ ਦੀ ਗੱਲ ਕਹੀ ਜਾ ਰਹੀ ਹੈ।
ਇਸ ਕਰਕੇ ਮੇਰੀ ਬੇਨਤੀ ਹੈ ਵੀ ਸਾਰਿਆਂ ਨੂੰ ਫਤਿਹ ਬੁਲਾਉਣਾ ਭਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੋਹਾਲੀ ਤੋਂ ਵੀਡੀਓ ਜਰਨਲਿਸਟ ਹਰਜਿੰਦਰ ਸਿੰਘ ਨਾਲ jagbani ਲਈ ਵਰੁਣ ਭੱਟ।
ਦੋ ਨਾਰੇ ਲਵਾ ਦਿੰਦੇ ਆਪਾਂ, ਭਾਰਤੀ ਕਿਸਾਨ।